ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਤੇ ਜ਼ਿਲ੍ਹਾ ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ। ਇੱਕ ਤਾਂ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਗੱਭਣ ਤਿਆਰ ਹੀ ਆ, ਸਮਾਂ ਹਜੇ ਲੈਂਦੀ ਆ। ਜਿੰਨੀਆਂ ਕੁ ਆਪਾਂ ਇਸ ਘਰੋਂ ਵੀਡੀਓ ਕਵਰ ਕੀਤੀਆਂ ਨੇ ਜੇ, ਪਸ਼ੂਆਂ ਦੀ ਗਿਣਤੀ ਹਮੇਸ਼ਾ ਇੱਕ ਜਾਂ ਦੋ ਹੀ ਹੁੰਦੀ ਆ, ਪਰ ਹੁੰਦੇ ਚੰਗੇ ਆ ਜੀ। ਅੱਜ ਦੀ ਵੀਡੀਓ ਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਪ੍ਰੀਤ ਸਿੰਘ, ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰਾਂਗੇ। ਸੂਆ ਕਿੰਨਵੇਂ ਲਈ ਗੱਭਣ ਆ ਜੀ ਇਹ?
ਇਹ ਬਾਈ ਤੀਜੇ ਲਈ,
ਠੀਕ ਹੈ, ਕਿੰਨੇ ਸਮੇਂ ਦੀ ਵੀਰੇ?
ਇਹ ਸੱਤਾਂ ਮਹੀਨਿਆਂ ਦੀ ਬਾਈ ਚੈੱਕ ਪਾਸ।
ਚੈੱਕ ਪਾਸ ਆ, ਦੁੱਧੋਂ ਡਰਾਈ ਆ ਜੀ, ਥਣਾਂ ਦੀ ਗਾਰੰਟੀ ਆ,
ਹਾਂ, ਦੁੱਧੋਂ ਡਰਾਈ ਕਰਤੀ ਬਾਈ। ਥਣਾਂ ਦੀ ਗਾਰੰਟੀ ਆ, ਕੋਈ ਪਾਸ ਕਰਕੇ ਲੈ ਚੀਪਾ ਖਚਾਉਂਦੀ ਆ।
ਭਾਰ ਪਿੱਛੇ ਦੀ ਵੀ ਗਾਰੰਟੀ ਆ।
ਭਾਰ ਪਿੱਛੇ ਦੀ, ਹਾਂ, ਘਰ ਤੱਕ ਗਾਰੰਟੀ ਆ।
ਕਿੰਨਾ ਪਿਆ ਜੀ ਦੁੱਧ ਕਰਮ ਵਾਲੀ?
ਦੁੱਧ ਬਈ ਇਹਨੇ ਪਹਿਲੇ ਸੂਏ ਤਾਂ ਆ, ਪਿਛਲੇ ਸੂਏ, ਦੂਜੇ ਸੂਏ ਆਈ ਤੀ, ਇਹਨੇ ਤੇਰਾਂ ਚੌਦਾਂ ਕਿਲੋ ਦਿੱਤਾ ਬਾਈ। ਝੂਠ ਝੂਠ ਮਾਰਨ ਨੂੰ ਤਾਂ ਵੀਹ ਕਹਿ ਦਿੰਦਾ, ਤਾਂ ਤੇਰਾਂ ਚੌਦਾਂ।
ਚੰਗੀ ਆ ਮੱਝ, ਉਹਦਾ ਤਾਂ ਕੋਈ ਫਾਇਦਾ ਨਹੀਂ।
ਹਾਂ,
ਤੇਰਾਂ ਚੌਦਾਂ ਦਿੱਤਾ ਹੋਊਗਾ ਹੱਕ ਆ, ਇੰਨਾ ਕੁ ਤਾਂ ਕਹਿੰਦਾ ਵੀ ਕੀ ਐਵੇਂ ਕਹਿਣ ਨੂੰ ਆਪਾਂ ਕਹਿ ਦਈਏ।
ਬਾਹਲੀ ਪਾਲੀ ਆ ਬਾਈ।
ਸੰਭੀ ਪਲੀ ਪੂਰੀ ਆ।
ਆਹ ਵੇਲਾ, ਬਾਂਹ ਦੋ ਫੁੱਟ ਦੀ ਹੁੰਦੀ ਆ ਬੰਦੇ ਦੀ।
ਪਿੱਠ ਪੂੜਾ ਚੈੱਕ ਕਰੋ, ਲਓ ਜੀ ਪਿੱਠ ਪੂੜਾ ਚੈੱਕ ਕਰੋ ਤੇ ਨਾਲ ਹੀ ਤੁਸੀਂ ਹਾਈਟ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਓ। ਬਾਈ ਦਾ ਕੱਦ ਛੇ ਫੁੱਟ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ।
ਬਾਹਲੀ ਚੌੜੀ ਮੈਂ ਆ, ਠੰਡੀ ਠੰਡੀ ਆ ਮੈਂ।
ਤੋਰ ਕੇ ਦਿਖਾ ਦੀ ਵੀਰੇ। ਸੱਤਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਉਹ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਆਪਦਾ ਚੈੱਕ ਪਾਸ ਕਰਵਾ ਕੇ,
ਧਲਿਆਰਾ ਨਹੀਂ ਪਾਇਆ ਤੇ ਬਈ ਸੰਗਲ ਜੀ ਆਈ ਸੀ ਤੇ ਤਾਂ ਕਰਕੇ ਬਾਹਲਾ ਕਰੀ ਜਾਂਦੀ ਆ।
ਠੀਕ ਆ, ਤਾਂ ਕਰਕੇ ਮੋਹਰੀ ਦਾ ਕਰਦੇ ਬਾ। ਕੋਈ ਗੱਲ ਨਹੀਂ, ਬੰਨ ਲਾ ਬੰਨ ਲਾ, ਰਹਿਣ ਦੋ ਜੀ ਫਿਰ, ਕੋਈ ਗੱਲ ਨਹੀਂ ਜੀ।
ਹਾਂ ਨਾ ਬਤੇ
ਥੋੜਾ ਜਿਹਾ ਧਲਿਆਰੇ ਦਾ ਕਰਦੀ ਆ ਕਿਉਂਕਿ ਬਾਈ ਨੇ ਪਾਇਆ ਪਹਿਲਾਂ ਸੰਗਲ 'ਚ ਸੀਗੀ ਜੀ, ਘਰੇਲੂ ਹੀ ਲਈ ਆ, ਨੇੜੇ ਦੇ ਪਿੰਡ ਕੋਲੋਂ
ਇਹ ਬਈ ਆਪਾਂ ਐਵੇਂ ਕਹਿ ਦਈਏ ਹਰਿਆਣੇ ਦੇ ਲੋਕਲ ਪਿੰਡਾਂ ਦਾ ਮਾਲ ਆਪਣਾ।
ਲੋਕਲ ਹੀ ਲਈ ਆ ਜੀ ਇਹ।
ਹਾਂ,
ਠੀਕ ਹੈ ਵੀਰੇ, ਤੇ ਡਿਮਾਂਡ ਕੀ ਰਹਿਣ ਵਾਲੀ ਹੈ? ਯੈਸ ਤੇ ਨੋ ਹੋ ਜੂ ਮਾਨਤਾਨ।
ਇਹਦਾ ਅੱਸੀ ਹਜ਼ਾਰ ਬਈ, ਮਾਣ ਤਾਣ ਕਰਦਾ
ਬਿਲਕੁਲ ਜਾਇਜ਼ ਡਿਮਾਂਡ ਕੀਤੀ ਹੈ ਬਾਈ ਨੇ, ਅੱਸੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ।
ਜਮਾਂ ਹੀ ਜਾਇਜ਼ ਆ ਬਾਈ। ਮੈਂ ਡੂਢ ਲੱਖ ਦੀ ਜਿਹਦੇ ਤਿਆਰ ਹੋ ਗਈ ਬਾਈ, ਬਾਹਲੀ ਨਜਾਇਜ਼ ਭਲੀ ਆ।
ਸਹੀ ਗੱਲ ਹੈ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਬਹੁਤ ਰੁਪਈਆਂ ਦੀ ਚੀਜ਼ ਆ। ਸੋਹਣਾ ਥਣਾਂ ਦਾ ਸਾਈਜ਼ ਆ, ਚੰਗੀ ਆ, ਗੋਲ ਪਿੱਠ ਪੂੜਾ, ਵਜਨ ਵਜੂਦ ਵਾਲੀ ਆ। ਇੱਕ ਬਾਈ ਕੋਲ ਹੋਰ ਸ਼ਕੀਨ ਝੋਟੀ ਆ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਚਾਰ ਦੰਦ ਆ, ਛੱਗ ਦੇ ਚੱਕਣੇ ਸਟਾਰਟ ਕਰਤੇ।
ਠੀਕ ਆ,
ਸੂਆ ਦੂਜਾ ਬਾਈ।
ਦੂਜਾ ਸੂਆ ਸੂੰਦੀ ਆ। ਕਿੰਨਾ ਸਮਾਂ ਲੈ ਜੂ ਵੀਰੇ ਹਜੇ?
ਇਹ ਆਪਣੇ ਘਰ ਦੀ ਝੋਟੀ ਆ ਬਾਈ, ਦਸ ਦਿਨ ਪਏ ਆ ਇਹਦੇ ਕਾਪੀ ਦੇ।
ਅੱਛਾ, ਇਹ ਘਰ ਦੀ ਆ, ਉਹ ਆਪਣੀ ਖਰੀਦੀ ਹੋਈ ਆ।
ਹਾਂ, ਇਹ ਘਰ ਦੀ ਆਪਾਂ ਉਧਰ ਵੀ ਨਿਗਾਹ ਮਰਾ ਦੀ ਕੱਟੀਆਂ ਆਪਾਂ ਤਿਆਰ ਕਰਕੇ ਨਾ ਪਾਲ ਕੇ ਵੇਚਦੇ ਆ।
ਠੀਕ ਆ, ਪਹਿਲਾਂ ਤਿਆਰੀ ਕਰਮ ਵਾਲੀ ਦੀ ਚੈੱਕ ਕਰੋ।
ਐਂ ਲੈ
ਟੌਪ ਦਾ ਥਣ ਲੱਗਿਆ, ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ। ਹਜੇ ਦਸ ਦਿਨ ਪਏ ਆ, ਪਿਛਲੇ ਸੂਏ ਬਾਈ ਕਿੰਨਾ ਦੁੱਧ ਚੋਇਆ?
ਚੌਦਾਂ ਕਿਲੋ ਬਾਈ ਚੋਇਆ ਵਾ,
ਚੋਇਆ ਵਾ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ ਜੀ।
ਗਰੰਟੀ ਆ ਬਾਈ।
ਠੀਕ ਆ, ਬਾਕੀ ਠੰਡੀ ਮਿੱਠੀ ਪੂਰੀ ਆ। ਬੈਕ ਸਾਈਡ ਨੂੰ ਹਵਾਨਾ ਤਿਆਰ ਕਰੂਗੀ।
ਥਣ ਦੇਖ ਬਾਈ ਕਿਵੇਂ ਲੱਗਾ।
ਸਹੀ ਗੱਲ ਆ, ਹਵਾਨਾ ਐਂਡ ਕਹਿਣ ਨੂੰ ਤਾਂ ਆਪਾਂ ਕਹਿ ਦਈਏ ਬਈ ਹਰਿਆਣੇ ਚੋਂ ਆਈ ਆ, ਪਰ ਫਾਇਦਾ ਨਹੀਂ ਕੋਈ।
ਨਹੀਂ ਆਪਾਂ ਘਰ ਦੀ ਕੱਟੀ ਆ ਬਾਈ।
ਇਹ ਘਰ ਦੀ ਕੱਟੀ ਕੱਟੀ ਪਾਲੀ ਸੀ ਬਾਈ ਕਹਿੰਦਾ ਆਪਾਂ ਸਭ।
ਹਾਂ ਕੱਟੀ ਲਈ ਸੀ ਆਪਾਂ ਬਾਈ ਇਹ ਗੱਡੀਆਂ ਵਾਲਿਆਂ ਤੋਂ
ਅੱਛਾ, ਕੋਈ ਆਪਾਂ ਐਵੇਂ ਕਹਿ ਦਈਏ ਬਈ ਉਧਰੋਂ ਲਿਆਂਦੀ ਸੀ।
ਨਾ, ਜਿਹੜੀ ਉਧਰੋਂ ਆਈ ਉਧਰੋਂ ਹੀ ਦੱਸੂਗਾ।
ਠੀਕ ਆ, ਗੱਡੀਆਂ ਵਾਲਿਆਂ ਤੋਂ ਲਈ ਸੀ ਇਹ ਕੱਟੀ।
ਹਾਂ ਇਹ ਕੱਟੀ ਗੱਡੀਆਂ ਵਾਲਿਆਂ ਤੋਂ ਲਈ ਸੀ ਬਾਈ।
ਠੀਕ ਆ।
ਇੱਕ ਸੂਆ ਘਰੇ ਚੋਲਿਆ ਬਾਈ, ਦੂਜੇ ਲਈ ਹੁਣ ਦਸ ਦਿਨ ਬਾਕੀ ਆ।
ਹੂੰ, ਦਸ ਦਿਨ ਬਾਕੀ ਆ,
ਕੋਈ ਦੰਦ ਪੱਟ ਲੈ ਬਾਈ, ਚੌਗੀ ਓਰੀਜਨਲ ਚੌਗੀ ਆ।
ਗਾਰੰਟੀ ਹੋਊਗੀ। ਠੀਕ ਆ,
ਹਾਂ ਵੇਖ ਲਾ ਵਜਨ ਕਿੰਨਾ ਤੇ ਕੱਦ ਕੁੱਦ ਵੇਖ ਲਾ।
ਸਹੀ ਗੱਲ ਹੈ ਜੀ। ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ।
ਸਿੰਗੀ ਬਾਈ ਕੋਈ ਨੈਚੁਰਲ ਆ, ਕੋਈ ਹੱਥ ਨਹੀਂ ਫਿਰਾਇਆ।
ਹੂੰ ਹੂੰ ਹਾਂ, ਜੇ ਕਿਤੇ ਗੋਲ ਕਰਾਈ ਹੁੰਦੀ ਹੋਰ ਗੋਲ ਹੋ ਜਾਣੀ।
ਸਿੰਗ ਇਦੋਂ ਵੀ ਸੋਹਣੀ ਬਣ ਜੂ। ਹਾਂ ਗੱਬਣ ਕਰਕੇ ਕਰਾਈ ਨੀ ਨਾ ਹਜੇ, ਕਈ ਵਾਰ ਪਸ਼ੂ ਜ਼ੋਰ ਜ਼ਾਰ ਮਾਰ ਜਾਂਦਾ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਚੰਗਾ ਹਵਾਨਾ ਤਿਆਰ ਕਰਦੀ ਹੁੰਦੀ ਹੈ।
ਹੈ ਬਾਈ ਦਸਾਂ ਦਿਨਾਂ ਨੂੰ ਤੁਰਿਆ ਨਹੀਂ ਜਾਣਾ ਤੋਂ ਯਾਰ।
ਕਿੰਨਾ ਦੁੱਧ ਪਿਆ ਜੂ ਐਤਕੀ ਯਾਰ?
ਦੁੱਧ ਪਾਊ ਬਾਈ ਅਠਾਰਾਂ ਕਿਲੋ।
ਐਤਕੀ ਯਾਰ।
ਹਾਂ ਐ ਤੀ ਸੇਵਾ ਵੱਧ ਥੋੜੀ ਨਾ ਡਰਾਈ ਪਹਿਲਾਂ ਕਰਤੀ ਸੀ ਆਪਾਂ।
ਹੂੰ, ਠੀਕ ਆ,
ਇਹ ਪਹਿਲੇ ਨੇ ਚੌਦਾਂ ਪਾਇਆ ਗਾ, ਐ ਕਹਿਣ ਨੂੰ ਪੰਦਰਾਂ ਸੋਲਾਂ ਕਹਿੰਦਾ, ਐ ਤੀ ਬਾਜੂ ਬਈ ਖੁੱਲਾ ਹੀ ਅਠਾਰਾਂ ਕਿਲੋ ਠੰਡਾ ਜੁਗਾੜ ਹੀ ਦੱਸੀ ਜਾਂਦਾ ਵੇਖ ਬਾਈ।
ਠੀਕ ਆ, ਠੀਕ ਆ। ਬਾਕੀ ਮਾੜਾ ਜਿਹਾ ਬਰੋਬਰ ਖੜ ਜਾਓ ਜੀ, ਹਾਈਟ ਦਾ ਅੰਦਾਜ਼ਾ ਤੁਸੀਂ ਫੇਰ ਲਾ ਲਿਓ ਜੀ।
ਥਾੜੀ ਵਾਲਾ ਲੇਵਾ ਬਾਈ,
ਆ ਲਓ ਜੀ, ਚੈੱਕ ਕਰੋ।
ਮੋਢੇ ਤੇ ਆਉਂਦੀ ਹੈ ਵੇਲਾ ਬਾਈ।
ਠੀਕ ਹੈ ਵੀਰੇ,
ਹਾਲੀ ਨਹੀਂ ਆਏ ਠੰਡੀਆਂ ਹੀ ਬਾਈ
ਠੀਕ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਨਾ। ਇਹਦੀ ਤਾਂ ਬਾਈ ਫੋਨ ਤੇ ਕਰਾਂਗੇ ਆਪਾਂ।
ਕੱਚੀ ਆ ਕਿਉਂਕਿ ਹਜੇ ਹਨਾ।
ਹਾਂ ਆ ਵੇਖ ਬਾਈ, ਐ ਲੁਲਕ ਲੁਲਕ ਕਰਦਾ ਫਿਰਦਾ ਲੇਵਾ ਇਹ।
ਠੀਕ ਹੈ, ਇਹਦੀ ਡਿਮਾਂਡ ਬਾਈ ਕਹਿੰਦਾ ਫੋਨ ਤੇ ਰਹਿਣ ਵਾਲੀ ਹੈ ਜੀ। ਬਾਕੀ ਤੁਹਾਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਇਹਦੇ ਚੋਂ ਕਰਦੇ ਖੁੱਲਾ ਮਾਨਤਾਨ ਬਾਈ।
ਠੀਕ ਆ, ਅੱਸੀ ਹਜ਼ਾਰ ਚ ਖੁੱਲਾ ਹੋ ਜਾਊਗਾ।
ਹਾਂ ਹਾਂ।
ਠੀਕ ਹੈ, ਧੰਨਵਾਦ।